Delhi ਦੇ ਵਿੱਚ 5 ਫਰਵਰੀ ਨੂੰ ਇਲੈਕਸ਼ਨਸ ਹੋਣ ਜਾ ਰਹੇ ਨੇ ਤੇ ਚੋਣਾਂ ਨੂੰ ਲੈ ਕੇ ਸਾਰੀ ਸਿਆਸੀ ਪਾਰਟੀਆਂ ਕਾਫੀ ਗਰਮਾਈਆਂ ਹੋਈਆਂ ਨੇ। ਹਰ ਹਰ ਪਾਰਟੀ ਦੇ ਵੱਲੋਂ ਵੱਖ-ਵੱਖ ਐਲਾਨ ਕੀਤੇ ਜਾ ਰਹੇ ਨੇ। Delhi ਦੇ ਵਿੱਚ ਅੱਜ ਕਾਂਗਰਸ ਦੇ ਵੱਲੋਂ ਮੈਨੀਫੈਸਟੋ ਜਾਰੀ ਕੀਤੇ ਗਏ ਤੇ ਇਹਦੇ ਵਿੱਚ ਭਾਜਪਾ ਦੇ ਵੱਲੋਂ ਕੁਝ ਗਰੰਟੀਆਂ ਜਾਰੀ ਕੀਤੀਆਂ ਗਈਆਂ ਨੇ।
ਮੁੱਖ ਮੁਕਾਬਲਾ ਜਿਹੜਾ ਸਮਝਿਆ ਜਾ ਰਿਹਾ ਹੈ, ਉਹ ਭਾਰਤੀ ਜਨਤਾ ਪਾਰਟੀ ਤੇ ਆਮ ਆਦਮੀ ਪਾਰਟੀ ਦੇ ਵਿੱਚ ਹੈ। ਭਾਰਤੀ ਜਨਤਾ ਪਾਰਟੀ ਨੇ ਤਿੰਨ ਪੜਾਵਾਂ ਦੇ ਵਿੱਚ ਆਪਣਾ ਸੰਕਲਪ ਪੱਤਰ ਜਾਰੀ ਕੀਤਾ, ਪਹਿਲਾ, ਦੂਜਾ, ਤੀਜਾ, ਤੇ ਆਮ ਆਦਮੀ ਪਾਰਟੀ ਵੀ ਕਰ ਚੁੱਕੀ ਹੈ ਤੇ ਹੁਣ ਕਾਂਗਰਸ ਪਾਰਟੀ ਨੇ ਵੀ ਆਪਣਾ ਜਿਹੜਾ ਮਨੋਰਥ ਪੱਤਰ ਹੈ ਚੋਣਾਂ ਦਾ, ਉਹ ਜਾਰੀ ਕਰਤਾ। ਵੱਖ-ਵੱਖ ਤਰੀਕੇ ਦੇ ਨਾਲ ਕੋਮਲ ਇਹ ਗਰੰਟੀਆਂ ਦੇ ਰਹੇ ਨੇ। ਅਸੀਂ ਆਹ ਕਰ ਦਿਆਂਗੇ, ਆਹ ਕਰ ਦਿਆਂਗੇ, ਆਹ ਕਰ ਦਿਆਂਗੇ। 30 ਤੇ 31 2 ਦਿਨ ਇਹ, 3 ਦਿਨ ਉਹ, 5 ਦਿਨ ਰਹਿ ਗਏ। ਜਿਵੇਂ ਜਿਵੇਂ ਚੋਣ ਪ੍ਰਚਾਰ ਨੇੜੇ ਆ ਰਿਹਾ, ਤਰੀਕ ਨੇੜੇ ਆ ਰਹੀ ਹੈ, ਸਾਰੀਆਂ ਪਾਰਟੀਆਂ ਨੇ ਬਹੁਤ ਤੇਜ਼ੀ ਨਾਲ ਆਪਣੇ ਕਰਤੇ। ਹੁਣ ਤਾਂ ਤਾਹਿਰ ਹੁਸੈਨ ਵੀ, ਜਿਹੜਾ Delhi ਦੰਗਿਆਂ ਦਾ ਦੋਸ਼ੀ ਹੈ, ਸਜ਼ਾ ਭੁਗਤ ਰਿਹਾ ਹੈ, ਉਹ ਵੀ ਅੱਜ ਤੋਂ ਚੋਣ ਮੈਦਾਨ ਦੇ ਵਿੱਚ ਆਇਆ।
ਇੱਕ ਪਾਸੇ Dallewal ਸਾਹਿਬ ਨੇ 12 ਫਰਵਰੀ ਨੂੰ ਸ਼ੰਭੂ ਅਤੇ khanauri border ਤੇ Meeting ਸੱਦ ਲਈ ਹੈ ਤੇ ਦੂਜੇ ਪਾਸੇ ਗੱਲ ਕੀਤੀ ਜਾਵੇ ਤਾਂ ਸੰਯੁਕਤ ਕਿਸਾਨ ਮੋਰਚੇ ਦੇ ਵੱਲੋਂ Chandigarh ਦੇ ਵਿੱਚ Meeting ਸੱਦੀ ਹੈ, ਜਿੱਥੇ ਕਿਸਾਨਾਂ ਨੂੰ ਪਹੁੰਚਣ ਦੇ ਲਈ ਗਈ ਹੈ। ਮਾਮਲਾ ਕਾਫੀ ਜ਼ਿਆਦਾ ਗਰਮਾਂਦਾ ਜਾ ਰਿਹਾ ਹੈ।
ਹੁਣ ਜਿਵੇਂ Dallewal ਸਾਹਿਬ ਬੋਲਣ ਲੱਗ ਗਏ ਕਾਫੀ, ਉਹਨਾਂ ਨੇ ਕਹਿਤਾ ਕਿ khanauri border ਪੁੱਜੋ, ਤੇ ਸੰਯੁਕਤ ਕਿਸਾਨ ਮੋਰਚੇ ਵਾਲਿਆਂ ਨੇ ਆਪਣੀ ਸਾਰਿਆਂ ਨੇ Meeting Chandigarh 'ਚ ਸੱਦ ਲਈ। ਜਿਹੜਾ ਸੰਯੁਕਤ ਕਿਸਾਨ ਮੋਰਚਾ ਹੈ, ਇਸ ਮੋਰਚੇ ਨੇ ਕਦੇ ਵੀ ਕਿਸੇ ਨੇ ਅਜੇ ਤੱਕ ਇਹ ਨਹੀਂ ਸਪਸ਼ਟ ਹੋਇਆ ਕਿ ਇਹ Meeting 'ਚ ਜਾਣਗੇ ਜਾਂ ਨਹੀਂ ਜਾਣਗੇ। ਅਜੇ ਤੱਕ ਜਿਹੜੇ ਮੋਰਚਾ ਲਾ ਕੇ ਬੈਠੇ ਆ, ਪਤਾ ਲੱਗਿਆ ਕਿ ਸੱਦਿਆ ਉਹਨਾਂ ਨੂੰ ਜਾ ਰਿਹਾ ਹੈ। ਜੇ ਇਹਨਾਂ ਨੂੰ ਸੱਦੇ ਨਹੀਂ ਜਾਣਾ, ਹਾਲਾਂਕਿ ਵੱਡੀਆਂ ਜਥੇਬੰਦੀਆਂ ਇਹਨਾਂ ਦੀਆਂ ਨੇ, ਤੇ ਫਿਰ ਉਹਨਾਂ ਨੇ ਲੈਣ ਕੀ ਜਾਣਾ?
ਭਲਕੇ Chandigarh ਦੇ ਵਿੱਚ Mayor ਦੇ ਇਲੈਕਸ਼ਨਸ ਹੋਣ ਜਾ ਰਹੇ ਨੇ। ਇਸ ਦੇ ਨਾਲ ਕਿਹਾ ਜਾ ਰਿਹਾ ਕਿ ਕੱਲ ਫਗਵਾੜਾ ਦੇ ਵਿੱਚ ਵੀ Mayor ਦੇ ਇਲੈਕਸ਼ਨਸ ਨੇ ਤੇ ਪ੍ਰਸ਼ਾਸਨ ਕਾਫੀ ਪੱਬਾਂ ਭਾਰ ਨਜ਼ਰ ਆ ਰਿਹਾ ਹੈ।
ਭਾਰਤੀ ਜਨਤਾ ਪਾਰਟੀ ਕੋਲੇ 35 ਚੋਂ 16 ਸੀਟਾਂ ਨੇ, ਆਮ ਆਦਮੀ ਪਾਰਟੀ ਦੀਆਂ ਨੇ 13, 6 ਕਾਂਗਰਸ ਦੀਆਂ ਨੇ। ਉਹ 13 ਤੇ 6 ਮਿਲ ਕੇ 19 ਹੋਏ ਸੀ ਤੇ ਇੱਕ ਉਹਨਾਂ ਦਾ ਮੈਂਬਰ ਪਾਰਲੀਮੈਂਟ ਵੀ ਹੈ ਕਾਂਗਰਸ ਦਾ, ਜਿਹੜੇ ਤਿਵਾੜੀ ਸਾਹਿਬ ਨੇ, ਉਹਨਾਂ ਦੀਆਂ 20 ਬਣਦੀਆਂ ਨੇ, ਇਹ 16 ਰਹਿ ਜਾਂਦੇ ਨੇ। ਪੰਜਾਬ ਦੀ ਕਾਂਗਰਸ ਕਹਿੰਦੀ ਆ ਵੀ ਅਸੀਂ ਬਿਲਕੁਲ 1% ਵੀ ਆਮ ਆਦਮੀ ਪਾਰਟੀ ਦੇ ਨਾਲ ਨਹੀਂ ਖੜਨਾ। ਪੰਜਾਬ ਕਾਂਗਰਸ ਨੂੰ ਪਤਾ ਲੱਗਾ ਵੀ ਜਿੰਨਾ ਕਿ ਇਹਨਾਂ ਨੇ ਸਾਨੂੰ ਖੱਜਲ ਖੁਆਰ ਕਰਨਾ ਸੀ ਤਾਂ ਕਰਤਾ, ਦੋਹੇ ਅੱਡ ਅੱਡ ਹੋ ਜਾਣਗੇ ਤੇ ਫਿਰ ਤਾਂ 16 ਕੌਂਸਲਰਾਂ ਦੇ ਨਾਲ ਭਾਰਤੀ ਜਨਤਾ ਪਾਰਟੀ ਨੰਬਰ 1 ਤੇ ਹੈ।
ਪ੍ਰਯਾਗਰਾਜ ਦੇ ਵਿੱਚ ਮਹਾਕੁੰਭ ਚੱਲ ਰਿਹਾ ਹੈ, ਜਿੱਥੇ ਲੋਕ ਵਿਦੇਸ਼ ਵਿਦੇਸ਼ ਤੋਂ ਸ਼ਾਹੀ ਇਸ਼ਨਾਨ ਦੇ ਲਈ ਆ ਰਹੇ ਨੇ। ਇਸ ਵਿਚਾਲੇ ਅੱਜ ਤੜਕੇ ਖਬਰ ਇਹ ਆਈ ਹੈ ਕਿ ਸ਼ਾਹੀ ਇਸ਼ਨਾਨ ਵੇਲੇ ਸਵੇਰੇ ਲੋਕਾਂ ਦੇ ਵਿੱਚ ਭਗਦੜ ਮਚ ਗਈ, ਜਿਹਦੇ ਵਿੱਚ ਖਬਰ ਇਹ ਵੀ ਹੈ ਕਿ 20 ਤੋਂ ਜ਼ਿਆਦਾ ਮੌਤਾਂ ਵੀ ਹੋ ਚੁੱਕੀਆਂ ਨੇ।
ਜਦੋਂ ਲੋਕ ਉੱਥੇ ਐਡੇ ਵੱਡੇ ਪੱਧਰ ਤੇ ਆ ਰਹੇ ਸੀ ਤਾਂ ਨਵੀਂ ਆਉਣ ਵਾਲੀ ਜਨਤਾ ਨੂੰ ਰੋਕ ਦਿੰਦੇ ਕਿ ਪਹਿਲਾਂ ਇਹਨਾਂ ਨੂੰ ਨਿਕਲ ਜਾਣ ਦਿਓ, ਥਾਂ ਹੋ ਜਾਏਗਾ ਫਿਰ ਤੁਹਾਨੂੰ ਲੈ ਆਵਾਂਗੇ। ਇਸ ਤਰ੍ਹਾਂ ਦਾ ਕੋਈ ਪ੍ਰਬੰਧ ਕੀਤਾ? ਜਿੰਨੇ ਆਏ ਆਈ ਚੱਲੋ, ਆਈ ਚੱਲੋ, ਉੱਥੇ ਭਗਦੜ ਮੱਚ ਗਈ। 2 ਦਰਜਨ ਦੇ ਲਗਭਗ ਮੌਤਾਂ ਦੱਸੀਆਂ ਜਾਂਦੀਆਂ ਨੇ।
ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਕੋਮਲ ਕਪੂਰ। ਤੁਸੀਂ ਦੇਖ ਰਹੇ ਹੋ ਪ੍ਰੋਗਰਾਮ ਇੱਕ ਮੇਰੀ ਵੀ ਸੁਣੋ। ਇਸ ਪ੍ਰੋਗਰਾਮ ਦੇ ਵਿੱਚ ਅਸੀਂ ਹਾਜ਼ਰ ਹੁੰਦੇ ਹਾਂ ਅੱਜ ਦੀਆਂ ਕੁਝ ਪ੍ਰਮੁੱਖ ਖਬਰਾਂ ਲੈ ਕੇ, ਤੇ ਅੱਜ ਦੀਆਂ ਖਬਰਾਂ ਤੇ ਵਧੇਰੀ ਚਰਚਾ ਕਰਨ ਦੇ ਲਈ ਸਾਡੇ ਨਾਲ ਜੁੜੇ ਨੇ ਸਾਡੇ senior chief editor Jaspal Singh Dhillon. Dhillon ਸਾਹਿਬ, ਤੁਹਾਡਾ ਬਹੁਤ-ਬਹੁਤ ਸਵਾਗਤ ਹੈ।
ਸ਼ੁਕਰੀਆ, ਬਹੁਤ ਬਹੁਤ ਮਿਹਰਬਾਨੀ ਕੋਮਲ ਜੀ।
ਜੀ ਢਿੱਲੋਂ ਸਾਹਿਬ, ਜੇਕਰ ਸਭ ਤੋਂ ਪਹਿਲਾਂ ਗੱਲ ਕੀਤੀ ਜਾਵੇ, Delhi ਦੇ ਵਿੱਚ 5 ਫਰਵਰੀ ਨੂੰ ਇਲੈਕਸ਼ਨਸ ਹੋਣ ਜਾ ਰਹੇ ਨੇ ਤੇ ਚੋਣਾਂ ਨੂੰ ਲੈ ਕੇ ਸਾਰੀ ਸਿਆਸੀ ਪਾਰਟੀਆਂ ਕਾਫੀ ਗਰਮਾਈਆਂ ਹੋਈਆਂ ਨੇ। ਹਰ ਹਰ ਪਾਰਟੀ ਦੇ ਵੱਲੋਂ ਵੱਖ-ਵੱਖ ਐਲਾਨ ਕੀਤੇ ਜਾ ਰਹੇ ਨੇ। Delhi ਦੇ ਵਿੱਚ ਅੱਜ ਕਾਂਗਰਸ ਦੇ ਵੱਲੋਂ ਮੈਨੀਫੈਸਟੋ ਜਾਰੀ ਕੀਤੇ ਗਏ ਤੇ ਇਹਦੇ ਵਿੱਚ ਭਾਜਪਾ ਦੇ ਵੱਲੋਂ ਕੁਝ ਗਰੰਟੀਆਂ ਜਾਰੀ ਕੀਤੀਆਂ ਗਈਆਂ ਨੇ।
ਦੇਖੋ ਕੋਮਲ, ਇਸ ਵੇਲੇ ਦੇਸ਼ ਦੀ ਰਾਜਧਾਨੀ ਦੇ ਵਿੱਚ ਵਿਧਾਨ ਸਭਾ ਦੀਆਂ ਚੋਣਾਂ ਹੋ ਰਹੀਆਂ ਨੇ, 70 ਸੀਟਾਂ ਨੇ।
ਜੀ।
ਤਿੰਨ ਪ੍ਰਮੁੱਖ ਪਾਰਟੀਆਂ ਇਸ ਮਾਮਲੇ ਦੇ ਵਿੱਚ ਆਪੋ ਆਪਣੇ ਤਰੀਕੇ ਦੇ ਨਾਲ ਡਟੀਆਂ ਹੋਈਆਂ ਨੇ। ਇੱਕ ਤਾਂ ਤਿੰਨ ਵਾਰ ਹੁਣ ਤੱਕ ਰਾਜ ਕਰ ਚੁੱਕੀ ਪਾਰਟੀ ਆਮ ਆਦਮੀ ਪਾਰਟੀ, ਜਿਨ੍ਹਾਂ ਦੀ ਹੁਣ ਵੀ ਸਰਕਾਰ ਹੈ।
ਜੀ।
15 ਤੋਂ ਸ਼ੁਰੂ ਹੋਏ ਸੀ, 25 ਹੋ ਗਿਆ, 10 ਸਾਲ ਹੋ ਗਏ ਨੇ। ਦੂਜੇ ਨੰਬਰ ਤੇ ਉਹਨਾਂ ਦਾ ਮੁਕਾਬਲਾ ਰਿਹਾ
ਜੀ
ਭਾਰਤੀ ਜਨਤਾ ਪਾਰਟੀ ਦੇ ਨਾਲ। ਇਸ ਵਾਰ ਭਾਰਤੀ ਜਨਤਾ ਪਾਰਟੀ ਕੋਲੇ 7 ਨੇ।
ਜੀ।
ਇਸ ਤੋਂ ਪਹਿਲਾਂ ਜਦੋਂ ਚੋਣਾਂ ਹੋਈਆਂ ਸੀ 19 ਚ, ਉਦੋਂ ਭਾਰਤੀ ਜਨਤਾ ਪਾਰਟੀ ਸਿਰਫ ਤੇ ਸਿਰਫ 3 ਸੀਟਾਂ, ਤੇ ਉਹ ਪਾਰਟੀ ਜਿਹਨੇ 3 ਵਾਰ 15 ਸਾਲ ਲਗਾਤਾਰ ਰਾਜ ਕੀਤਾ ਹੋਵੇ, ਉਹਨਾਂ ਨੂੰ ਮੇਰਾ ਖਿਆਲ ਹੈ ਕਿ ਕੋਈ ਸੀਟ ਨਹੀਂ ਲੱਭੀ।
ਜੀ।
ਭਾਵ ਜ਼ੀਰੋ। ਜ਼ੀਰੋ ਛੋਟੀ ਹੋਵੇ, ਵੱਡੀ ਹੋਵੇ, ਤਾਂ ਜ਼ੀਰੋ ਦਾ ਜ਼ੀਰੋ ਹੈ।
ਬਿਲਕੁਲ ਬਿਲਕੁਲ।
ਹੁਣ ਮੁੱਖ ਮੁਕਾਬਲਾ ਜਿਹੜਾ ਸਮਝਿਆ ਜਾ ਰਿਹਾ ਹੈ ਉਹ ਭਾਰਤੀ ਜਨਤਾ ਪਾਰਟੀ ਤੇ ਆਮ ਆਦਮੀ ਪਾਰਟੀ ਦੇ ਵਿੱਚ ਹੈ। ਪਤਾ ਨਹੀਂ ਨਤੀਜਾ ਕੀ ਹੁੰਦਾ। ਨਤੀਜੇ ਆਉਣੇ ਨੇ 8 ਫਰਵਰੀ ਨੂੰ। 3 ਫਰਵਰੀ ਨੂੰ ਸ਼ਾਮ ਨੂੰ 5 ਵਜੇ ਤੱਕ ਚੋਣ ਪ੍ਰਚਾਰ ਖਤਮ ਹੋ ਜਾਣਾ ਹੈ। 4 ਤਰੀਕ ਨੂੰ ਤੁਸੀਂ ਡੋਰ ਟੂ ਡੋਰ ਜਾ ਕੇ ਗੱਲ ਕਰ ਸਕਦੇ ਹੋ।
ਜੀ।
ਆ ਜਿਹੜਾ ਸ਼ੋਰ ਸ਼ਰਾਬਾ ਹੈਗਾ ਸਪੀਕਰਾਂ ਦੇ ਉੱਤੇ, ਇਹ ਖਤਮ ਹੋ ਜਾਣਾ।
ਜੀ।
ਇਹਦੇ ਵਿੱਚ ਫਿਰ ਆਪਾਂ ਅੱਗੇ ਚੱਲੀਏ ਤੇ ਜਿਹੜੇ ਆਮ ਆਦਮੀ ਪਾਰਟੀ ਹੈ ਉਹ ਚੌਥੀ ਵਾਰ ਆਪਣੀ ਸਰਕਾਰ ਬਣਾਉਣ ਦਾ ਦਾਅਵਾ ਪੇਸ਼ ਕਰ ਰਹੀ ਹੈ।
ਭਾਰਤੀ ਜਨਤਾ ਪਾਰਟੀ ਕਿਉਂਕਿ ਕੇਂਦਰ 'ਚ ਰਾਜ ਕਰਦੀ ਹੈ, ਉਹਨਾਂ ਕੋਲੇ ਸਮਰੱਥਾ ਵੀ ਜ਼ਿਆਦਾ। ਅੱਜ ਜੇ ਕੋਈ ਆਇਆ ਨਾ ਚੋਣ 'ਚ ਕਿਹਨੂੰ ਫੰਡ ਜ਼ਿਆਦਾ ਮਿਲੇ ਨੇ, ਤਾਂ ਸਭ ਤੋਂ ਵੱਧ ਫੰਡ ਤਾਂ ਮਿਲੇ ਨੇ ਭਾਰਤੀ ਜਨਤਾ ਪਾਰਟੀ ਨੂੰ, ਆਪਾਂ ਦੇਖਿਆ ਹੀ ਹੈ। ਉਸ ਤੋਂ ਬਾਅਦ ਇਹ ਕੇਜਰੀਵਾਲ ਸਾਹਿਬ ਦਾ, ਕਾਂਗਰਸ ਦਾ। ਸਭ ਤੋਂ ਪਹਿਲਾਂ ਭਾਰਤੀ ਜਨਤਾ ਪਾਰਟੀ ਨੇ ਤਿੰਨ ਪੜਾਵਾਂ ਦੇ ਵਿੱਚ ਆਪਣਾ ਸੰਕਲਪ ਪੱਤਰ ਜਾਰੀ ਕੀਤਾ, ਪਹਿਲਾ, ਦੂਜਾ, ਤੀਜਾ। ਤੇ ਆਮ ਆਦਮੀ ਪਾਰਟੀ ਵੀ ਕਰ ਚੁੱਕੀ ਹੈ ਤੇ ਹੁਣ ਕਾਂਗਰਸ ਪਾਰਟੀ ਨੇ ਵੀ ਆਪਣਾ ਜਿਹੜਾ ਮਨੋਰਥ ਪੱਤਰ ਹੈ ਚੋਣਾਂ ਦਾ, ਉਹ ਜਾਰੀ ਕਰਤਾ। ਵੱਖ-ਵੱਖ ਤਰੀਕੇ ਦੇ ਨਾਲ ਕੋਮਲ ਇਹ ਗਰੰਟੀਆਂ ਦੇ ਰਹੇ ਨੇ, ਅਸੀਂ ਆਹ ਕਰ ਦਿਆਂਗੇ, ਆਹ ਕਰ ਦਿਆਂਗੇ, ਆਹ ਕਰ ਦਿਆਂਗੇ।
ਜੀ।
ਇਹ ਕੋਈ ਨਹੀਂ ਦੱਸਦਾ ਕਿ ਪੈਸਾ ਕਿੱਥੋਂ ਆਉਣਾ ਹੈ, ਉੱਥੇ ਆ ਕੇ ਚੁੱਪ ਕਰ ਜਾਂਦੇ ਆ। ਸੋ ਸਾਰੀਆਂ ਪਾਰਟੀਆਂ ਨੇ ਪੂਰੀ ਤਾਕਤ ਝੋਕ ਰੱਖੀ ਹੈ। ਭਾਰਤੀ ਜਨਤਾ ਪਾਰਟੀ ਨੇ ਤਕਰੀਬਨ 40 ਸਟਾਰ ਪ੍ਰਚਾਰਕ ਉੱਥੇ ਲਿਆਂਦੇ ਆ। ਸਟਾਰ ਪ੍ਰਚਾਰਕਾਂ ਦੇ ਵਿੱਚ ਕਾਂਗਰਸ ਦੇ ਵਿੱਚ ਵੀ ਕੋਈ ਕਮੀ ਨਹੀਂ ਉਹਨਾਂ ਨੇ ਵੀ ਸਾਰੇ ਦਿੱਗਜ ਉੱਥੇ ਲਿਆਂਦੇ ਹੋਏ ਹੈ।
ਜੀ,
ਤੇ ਆਮ ਆਦਮੀ ਪਾਰਟੀ ਕੋਲ ਤਾਂ ਰਾਜ ਹੀ ਦੋ ਨੇ, ਇੱਕ Delhi ਤੇ ਇੱਕ ਪੰਜਾਬ।
ਬਿਲਕੁਲ।
ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਦੀ ਡਿਮਾਂਡ ਕੁਝ ਜ਼ਿਆਦਾ ਉੱਥੇ
ਜੀ,
ਕਿਉਂਕਿ ਭਗਵੰਤ ਮਾਨ ਇੱਕ ਕਾਮੇਡੀਅਨ ਨੇ, ਉਹ ਹਾਲੇ ਵੀ ਆਪਣੇ ਆਪ ਨੂੰ ਮੁੱਖ ਮੰਤਰੀ ਘੱਟ ਤੇ ਕਮੇਡੀਅਨ ਜ਼ਿਆਦਾ ਸਮਝਦੇ ਆ।
ਬਿਲਕੁਲ।
ਉਹਨਾਂ ਦਾ ਜਿਹੜਾ ਹਲਕਾ ਫੁਲਕਾ ਸਟਾਈਲ ਹੈ ਉਹ ਲੋਕਾਂ ਨੂੰ ਪਸੰਦ ਆਉਂਦਾ ਹੈ। ਜਿਵੇਂ ਉਹਨਾਂ ਦਾ ਉਦੋਂ ਹੁੰਦਾ ਸੀ ਕਿ ਕੁਲਫੀ ਗਰਮਾ ਗਰਮ ਹੈ, ਇੱਥੇ ਆਹ ਹੋ ਸਕਦਾ, ਆਹ ਹੋ ਸਕਦਾ, ਆਹ ਹੋ ਸਕਦਾ, ਤੇ ਫਿਰ ਕੁਲਫੀ ਗਰਮ ਕਿਉਂ ਨਹੀਂ ਹੋ ਸਕਦੀ? ਚਲੋ ਇਹ ਉਹਨਾਂ ਦਾ ਤਰੀਕਾ ਹੈ। ਹੁਣ ਅੱਜ ਆਪਾਂ 29 ਤਰੀਕ 'ਚ ਪਹੁੰਚ ਗਏ, 30 ਤੇ 31 ਦੋ ਦਿਨ ਇਹ, 3 ਦਿਨ ਉਹ, 5 ਦਿਨ ਰਹਿ ਗਏ
ਜੀ।
ਜਿਵੇਂ ਜਿਵੇਂ ਚੋਣ ਪ੍ਰਚਾਰ ਨੇੜੇ ਆ ਰਿਹਾ, ਤਰੀਕ ਨੇੜੇ ਆ ਰਹੀ ਹੈ, ਸਾਰੀਆਂ ਪਾਰਟੀਆਂ ਨੇ ਬਹੁਤ ਤੇਜ਼ੀ ਨਾਲ ਆਪਣੇ ਕਰਤੇ। ਹੁਣ ਤਾਂ ਤਾਹਿਰ ਹੁਸੈਨ ਵੀ ਜਿਹੜਾ Delhi ਦੰਗਿਆਂ ਦਾ ਦੋਸ਼ੀ ਹੈ, ਸਜ਼ਾ ਭੁਗਤ ਰਿਹਾ ਹੈ, ਤੇ ਉਹ ਵੀ ਅੱਜ ਤੋਂ ਚੋਣ ਮੈਦਾਨ ਦੇ ਵਿੱਚ ਆਇਆ, ਪਰ ਸੁਰੱਖਿਆ ਬਲਾਂ ਦੀ ਛਤਰ ਛਾਇਆ ਦੇ ਹੇਠ ਸੋ ਉੱਥੇ ਹੁਣ ਵੱਡੇ ਪੱਧਰ ਤੇ ਇਲਜ਼ਾਮਬਾਜ਼ੀਆਂ ਵੀ ਫਿਰ ਇੱਕ ਦੂਜੇ ਤੇ ਬਹੁਤ ਵੱਡੇ ਪੱਧਰ ਤੇ ਮੋਟੇ-ਮੋਟੇ ਇਲਜ਼ਾਮ ਲਾਉਂਦੇ ਨੇ ਜੀ।
ਜੀ। ਢਿੱਲੋਂ ਸਾਹਿਬ, ਜਿੱਥੇ ਇੱਕ ਪਾਸੇ ਚੋਣਾਂ ਦੀ ਗੱਲ ਤਾਂ ਆਪਾਂ ਕਰ ਹੀ ਲਿੱਤੀ ਹੈ, ਦੂਜੇ ਪਾਸੇ ਗੱਲ ਕੀਤੀ ਜਾਵੇ ਕਿਸਾਨ ਅੰਦੋਲਨ ਕਾਫੀ ਜ਼ਿਆਦਾ ਸਰਗਰਮ ਹੁੰਦਾ ਜਾ ਰਿਹਾ ਹੈ। ਇਸ ਵਿਚਾਲੇ ਹੁਣ ਇੱਕ ਪਾਸੇ Dallewal ਸਾਹਿਬ ਨੇ 12 ਫਰਵਰੀ ਨੂੰ ਸ਼ੰਭੂ ਅਤੇ khanauri border ਤੇ Meeting ਸੱਦ ਲਈ ਹੈ ਤੇ ਦੂਜੇ ਪਾਸੇ ਗੱਲ ਕੀਤੀ ਜਾਵੇ ਤਾਂ ਸੰਯੁਕਤ ਕਿਸਾਨ ਮੋਰਚੇ ਦੇ ਵੱਲੋਂ Chandigarh ਦੇ ਵਿੱਚ Meeting ਸੱਦੀ ਹੈ, ਜਿੱਥੇ ਕਿਸਾਨਾਂ ਨੂੰ ਪਹੁੰਚਣ ਦੇ ਲਈ ਗਈ ਹੈ। ਮਾਮਲਾ ਕਾਫੀ ਜ਼ਿਆਦਾ ਗਰਮਾਂਦਾ ਜਾ ਰਿਹਾ ਹੈ, ਇਸ ਬਾਰੇ ਤੁਹਾਡਾ ਕੀ ਕਹਿਣਾ ਹੈ?
ਦੇਖੋ, ਜਿਹੜਾ ਦੋ ਇਹ ਜਥੇਬੰਦੀਆਂ ਨੇ Dallewal ਹੋਰਾਂ ਦੀ ਤੇ ਸਰਵਣ ਸਿੰਘ ਪੰਧੇਰ ਦੀ, ਸਰਵਨ ਸਿੰਘ ਪੰਧੇਰ ਦੀ ਹੈਗਾ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ।
ਜੀ, ਜੀ ਜੀ।
ਇਹ ਆਪਣੇ ਤੌਰ ਤੇ ਮੋਰਚੇ ਤੇ ਬੈਠੇ ਨੇ ਤੇ ਜਿੱਦਣ 12 ਫਰਵਰੀ ਨੂੰ ਇਹਨਾਂ ਨੇ ਕਿਹਾ, ਉਦਣ, ਕਿਉਂਕਿ 13 ਫਰਵਰੀ ਨੂੰ ਬੈਠੇ ਸੀ, 12 ਫਰਵਰੀ ਨੂੰ ਇਹਨਾਂ ਦਾ ਇੱਕ ਸਾਲ ਮੁਕੰਮਲ ਹੋ ਜਾਏਗਾ। ਆਪਣੇ ਤੌਰ ਤੇ ਫੈਸਲਾ ਲਿਆ। ਜਿਹੜੀਆਂ 32 ਕਿਸਾਨ ਜਥੇਬੰਦੀਆਂ ਨੇ, ਜਿਹਦੇ ਵਿੱਚ ਰਾਜੇਵਾਲ ਸਾਹਿਬ, ਜਿਹਦੇ ਵਿੱਚ ਉਗਰਾਹਾਂ ਸਾਹਿਬ, ਜਿਹਦੇ ਵਿੱਚ ਹੋਰ ਪਤਾ ਨਹੀਂ ਕਿਹੜੇ ਕਿਹੜੇ ਨੇ
ਜੀ,
ਉਹਨਾਂ ਨੇ ਆਪਣੇ ਤੌਰ ਤੇ ਕਹਿਤਾ। ਇੱਕ ਪ੍ਰੋਗਰਾਮ ਇਹ ਵੀ ਦਿੱਤਾ ਕਿ 8 ਤੇ 9 ਫਰਵਰੀ ਨੂੰ ਅਸੀਂ ਤਾਂ ਜੀ ਮੈਂਬਰ ਪਾਰਲੀਮੈਂਟਾਂ ਦੇ ਕਰਕੇ ਰਾਂਗੇ, ਖਾਸ ਕਰ ਬੀਜੇਪੀ ਵਾਲਿਆਂ ਦੇ।
ਜੀ।
ਇੱਕ ਪਾਸੇ ਇਹਨਾਂ ਨਾਲ ਟਾਈਮ ਫਿਕਸ ਹੋ ਗਿਆ। ਜਿਹੜੇ ਉਹ ਪ੍ਰਿਆ ਰਾਜਨ ਸਾਹਿਬ ਸੀ, ਜੁਆਇੰਟ ਸੈਕਟਰੀ ਖੇਤੀਬਾੜੀ ਮਹਿਕਮਾ, ਉਹ ਇਹਨਾਂ ਨਾਲ ਗੱਲ ਵੀ ਕਰ ਗਏ ਨੇ ਵੀ ਭਾਈ ਸਾਹਿਬ, ਤੁਸੀਂ 14 ਫਰਵਰੀ ਨੂੰ ਜਿਹੜੀ Meeting ਹੋਣੀ ਉਹ Delhi 'ਚ ਨਹੀਂ ਹੋਣੀ, ਉਹ Chandigarh 'ਚ ਹੀ ਹੋਣੀ ਹੈ
ਜੀ।
ਹੁਣ ਜਿਵੇਂ Dallewal ਸਾਹਿਬ ਬੋਲਣ ਲੱਗ ਗਏ ਕਾਫੀ, ਉਹਨਾਂ ਦਾ ਦਵਾਈ ਜਦੋਂ ਤੋਂ ਇਲਾਜ ਸ਼ੁਰੂ ਕਰਾਇਆ ਹੈ, ਫਰਕ ਪੈ ਗਿਆ। ਰੋਟੀ ਖਾਣ ਦੇ ਨਾਲ ਊਰਜਾ ਹੀ ਆਉਂਦੀ ਆ, ਹੋਰ ਤਾਂ ਕੁਝ ਨਹੀਂ। ਉਹ ਦਵਾਈਆਂ ਦੇ ਰੂਪ ਦੇ ਵਿੱਚ ਊਰਜਾ ਵਾਲੀਆਂ ਦਵਾਈਆਂ ਪਾਉਣ ਲੱਗ ਗਏ
ਜੀ।
ਜਿਹੜਾ ਉਹਨਾਂ ਦੇ ਕਮਜ਼ੋਰੀ ਵਗੈਰਾ ਆਈ ਸੀ ਹੌਲੀ ਹੌਲੀ, ਇਹ ਤਾਂ ਨਹੀਂ ਹੈ ਕਿ ਉਹ ਅੱਜ ਹੀ ਦਾਰਾ ਸਿੰਘ ਦੇ ਭਰਾ ਬਣ ਜਾਣਗੇ, ਪਰ ਥੋੜ੍ਹਾ ਜਿਹਾ ਆਧਾਰ ਤਾਂ ਬਣਨ ਲੱਗ ਗਿਆ ਨਾ।
ਬਿਲਕੁਲ,
ਸੋ ਉਹਨਾਂ ਨੇ ਕਹਿਤਾ ਕਿ khanauri border ਪੁੱਜੋ, ਤੇ ਸੰਯੁਕਤ ਕਿਸਾਨ ਮੋਰਚੇ ਵਾਲਿਆਂ ਨੇ ਆਪਣੀ ਸਾਰਿਆਂ ਨੇ Meeting Chandigarh 'ਚ ਸੱਦ ਲਈ। ਉਹਦਾ ਇੱਕ ਕਾਰਨ ਹੈ ਕੋਮਲ, ਜਿਹੜਾ ਸੰਯੁਕਤ ਕਿਸਾਨ ਮੋਰਚਾ ਹੈ, ਇਸ ਮੋਰਚੇ ਨੇ ਕਦੇ ਵੀ ਕਿਸੇ ਨੇ ਅਜੇ ਤੱਕ ਇਹ ਨਹੀਂ ਸਪਸ਼ਟ ਹੋਇਆ ਕਿ ਇਹ Meeting 'ਚ ਜਾਣਗੇ ਜਾਂ ਨਹੀਂ ਜਾਣਗੇ
ਜੀ।
ਅਜੇ ਤੱਕ ਜਿਹੜੇ ਮੋਰਚਾ ਲਾ ਕੇ ਬੈਠੇ ਆ, ਪਤਾ ਲੱਗਿਆ ਕਿ ਸੱਦਿਆ ਉਹਨਾਂ ਨੂੰ ਜਾ ਰਿਹਾ ਹੈ। ਜੇ ਇਹਨਾਂ ਨੂੰ ਸੱਦੇ ਨਹੀਂ ਜਾਣਾ, ਹਾਲਾਂਕਿ ਵੱਡੀਆਂ ਜਥੇਬੰਦੀਆਂ ਇਹਨਾਂ ਦੀਆਂ ਨੇ ਤੇ ਫਿਰ ਉਹਨਾਂ ਨੇ ਲੈਣ ਕੀ ਜਾਣਾ?
ਜੀ,
ਫਿਰ ਉਹ ਆਪਣੀ ਜਥੇਬੰਦੀਆਂ ਦੀ ਸਟ੍ਰੈਟਜੀ ਆਪਣੇ ਤੌਰ ਤੇ ਕਰਨਗੇ, ਤੇ ਕਰਨ ਵੀ ਕਿਉਂ ਨਾ। ਸੋ Dallewal ਸਾਹਿਬ ਨੇ ਉੱਥੇ ਸੱਦ ਲਏ, ਉਹਨਾਂ ਨੇ Chandigarh ਦੇ ਕਿਸਾਨ ਭਵਨ 'ਚ Meeting ਸੱਦ ਲਈ। ਇਹਦੇ ਵਿੱਚੋਂ ਕੀ ਨਿਕਲੇਗਾ ਇਹ ਤਾਂ ਫਿਰ ਆਪਾਂ ਨੂੰ 12 ਫਰਵਰੀ ਨੂੰ ਹੀ ਪਤਾ ਲੱਗੇਗਾ ਕਿ ਹੁੰਦਾ ਕੀ ਹੈ। ਜੀ
ਬਿਲਕੁਲ ਬਿਲਕੁਲ। ਢਿੱਲੋਂ ਸਾਹਿਬ, ਜੇਕਰ ਹੁਣ ਅਗਲੀ ਗੱਲ ਕੀਤੀ ਜਾਵੇ ਤਾਂ ਕੱਲ ਯਾਨੀ ਕਿ ਭਲਕੇ Chandigarh ਦੇ ਵਿੱਚ Mayor ਦੇ ਇਲੈਕਸ਼ਨਸ ਹੋਣ ਜਾ ਰਹੇ ਨੇ। ਇਸ ਦੇ ਨਾਲ ਕਿਹਾ ਜਾ ਰਿਹਾ ਕਿ ਕੱਲ ਫਗਵਾੜਾ ਦੇ ਵਿੱਚ ਵੀ Mayor ਦੇ ਇਲੈਕਸ਼ਨਸ ਹੈ ਤੇ ਪ੍ਰਸ਼ਾਸਨ ਕਾਫੀ ਪੱਬਾ ਭਾਰ ਨਜ਼ਰ ਆ ਰਿਹਾ ਹੈ।
ਦੇਖੋ, ਇੱਕ ਚੀਜ਼ ਦੇ ਵਿੱਚ ਬੜਾ ਵੱਡਾ ਫਰਕ ਹੈ। ਪਹਿਲੀ ਗੱਲ ਤਾਂ ਇਹਨਾਂ ਦਾ ਆਪਣਾ ਸਪਸ਼ਟ ਨਹੀਂ ਹੈ ਕਿ ਕਾਂਗਰਸ ਪਾਰਟੀ ਨੇ Chandigarh ਦੇ ਵਿੱਚ ਆਪਸ ਵਿੱਚ ਦੀ ਮਿਲਣਾ ਕਿ ਨਹੀਂ ਮਿਲਣਾ।
ਕਿਉਂਕਿ ਭਾਰਤੀ ਜਨਤਾ ਪਾਰਟੀ ਕੋਲੇ 35 ਚੋਂ 16 ਸੀਟਾਂ ਨੇ, ਆਮ ਆਦਮੀ ਪਾਰਟੀ ਦੀਆਂ ਨੇ 13, 6 ਕਾਂਗਰਸ ਦੀਆਂ ਨੇ। ਉਹ 13 ਤੇ 6 ਮਿਲ ਕੇ 19 ਹੋਏ ਸੀ ਤੇ ਇੱਕ ਉਹਨਾਂ ਦਾ ਮੈਂਬਰ ਪਾਰਲੀਮੈਂਟ ਵੀ ਹੈ ਕਾਂਗਰਸ ਦਾ, ਜਿਹੜੇ ਤਿਵਾੜੀ ਸਾਹਿਬ ਨੇ ਉਹਨਾਂ ਦੀਆਂ 20 ਬਣਦੀਆਂ ਨੇ, ਇਹ 16 ਰਹਿ ਜਾਂਦੇ ਨੇ।
ਜੀ,
ਹੁਣ ਇੱਕ ਚੀਜ਼ ਅਜੇ ਪੂਰੀ ਤਰ੍ਹਾਂ ਸਪਸ਼ਟ ਨਹੀਂ ਹੋਈ ਕਿ ਕਾਂਗਰਸ ਪਾਰਟੀ ਨੇ ਆਮ ਆਦਮੀ ਪਾਰਟੀ ਦੀ ਮਦਦ ਕਰਨੀ ਹੈ ਜਾਂ ਨਹੀਂ ਕਰਨੀ। ਮੈਨੂੰ ਜਾਣਕਾਰੀ ਇਹ ਹੈ ਕਿ ਇਹਨਾਂ ਦਾ ਇਸ ਸਬੰਧ ਦੇ ਵਿੱਚ ਫੈਸਲਾ ਹੋ ਚੁੱਕਿਆ ਹੈ ਕਿ ਹਾਂ, ਇਸ ਮਦਦ ਕਰਨਗੇ। ਜੇ ਮਦਦ ਨਹੀਂ ਕਰਨਗੇ, ਦੋਹੇ ਅੱਡ ਅੱਡ ਹੋ ਜਾਣਗੇ, ਤੇ ਫਿਰ ਤਾਂ 16 ਕੌਂਸਲਰਾਂ ਦੇ ਨਾਲ ਭਾਰਤੀ ਜਨਤਾ ਪਾਰਟੀ ਨੰਬਰ 1 ਤੇ ਹੈ
ਜੀ।
ਫਿਰ ਅੱਡ ਅੱਡ ਰਹੇ ਤਾਂ ਕੌਣ ਹਰਾਉਣ ਵਾਲਾ ਉਹਨਾਂ ਨੂੰ? ਇਹੀ ਉਹ ਚਾਹੁੰਦੇ ਆ। ਪੰਜਾਬ ਦੀ ਕਾਂਗਰਸ ਕਹਿੰਦੀ ਆ ਵੀ ਅਸੀਂ ਬਿਲਕੁਲ 1% ਵੀ ਆਮ ਆਦਮੀ ਪਾਰਟੀ ਦੇ ਨਾਲ ਨਹੀਂ ਖੜਨਾ। ਪੰਜਾਬ ਕਾਂਗਰਸ ਨੂੰ ਪਤਾ ਲੱਗਾ ਵੀ ਜਿੰਨਾ ਕਿ ਇਹਨਾਂ ਨੇ ਸਾਨੂੰ ਖੱਜਲ ਖੁਆਰ ਕਰਨਾ ਸੀ ਉਹ ਤਾਂ ਕਰਤਾ। ਹੁਣ ਤਾਂ 3 ਸਾਲ ਹੋ ਗਏ ਆ, ਇੱਕੋ ਹੀ ਸਾਲ ਰਹਿ ਗਿਆ ਜਿਹੜਾ ਮੇਨ ਹੈ, ਤੇ ਆਖਰੀ ਸਾਲ ਦੇ ਵਿੱਚ ਤਾਂ ਜਾ ਕੇ ਅਫਸਰ ਵੀ ਭੱਜ ਜਾਂਦੇ ਆ, ਉਹ ਵੀ ਨਹੀਂ ਇਹਨਾਂ ਦੀ ਕੋਈ ਪਰਵਾਹ ਕਰਦੇ, ਤੇ ਲੋਕਾਂ ਦੇ ਵਿੱਚ ਵੀ ਉਹਦਾ ਆਧਾਰ ਘਟ ਜਾਂਦਾ ਹੈ ਕਿ ਤੁਸੀਂ ਭਾਈ 4 ਸਾਲਾਂ 'ਚ ਕੀਤਾ ਕੀ ਹੈ ਦੱਸ ਦਿਓ। ਜਦੋਂ ਤੁਸੀਂ ਕੁਝ ਕੀਤਾ ਹੀ ਨਹੀਂ ਤੇ ਫਿਰ ਤੁਹਾਡਾ ਕੀ ਕੀਤਾ ਜਾਵੇ? ਖੈਰ, ਇਸ ਸਾਰੇ ਮਾਮਲੇ ਦੇ ਵਿੱਚ ਮੈਂ ਸਮਝਦਾ ਕਿ ਇਹਨਾਂ ਨੂੰ ਆਪਣੀ ਸਟ੍ਰੈਟਜੀ ਪਹਿਲਾਂ ਕਲੀਅਰ ਕਰ ਦੇਣੀ ਚਾਹੀਦੀ ਹੈ ਕਿ ਕੀ ਕਰਨਾ ਹੈ। ਪੰਜਾਬ ਕਾਂਗਰਸ ਦੀ ਇਹ ਮੰਨਦੇ ਆ ਕਿ ਨਹੀਂ ਮੰਨਦੇ। ਹੁਣ ਤੱਕ ਇਹ ਇੰਡੀਆ ਗੱਠਜੋੜ ਦੇ ਤੌਰ ਤੇ ਲੜਦੇ ਸੀ, ਹਰਿਆਣੇ 'ਚ ਇਹਨਾਂ ਦਾ ਪੰਗਾ ਪੈ ਗਿਆ, ਨਾ ਲੜੇ। ਪਹਿਲਾਂ Delhi ਦੇ ਵਿੱਚ ਪਾਰਲੀਮੈਂਟ ਚੋਣਾਂ ਇਹਨਾਂ ਨੇ ਇਕੱਠਿਆਂ ਹੋ ਕੇ ਲੜੀਆਂ ਨੇ। ਇਹ ਵੱਖਰੀ ਗੱਲ ਹੈ ਕਿ ਪੱਲੇ ਦੋਹਾਂ ਦੇ ਕੁਝ ਨਹੀਂ ਪਿਆ। ਬੜਾ ਹੈਰਾਨ ਹੈ, 3 ਵਾਰ ਅਰਵਿੰਦ ਕੇਜਰੀਵਾਲ Delhi 'ਚ ਸਰਕਾਰ ਬਣਾ ਗਿਆ, ਤਿੰਨੇ ਵਾਰ ਮੈਂਬਰ ਪਾਰਲੀਮੈਂਟ ਇੱਕ ਵੀ ਨਹੀਂ ਆਇਆ। ਸੋ ਉਧਰਲੇ ਪਾਸੇ ਫਗਵਾੜੇ ਦੇ ਵਿੱਚ ਹਾਲਾਂਕਿ ਆਮ ਆਦਮੀ ਪਾਰਟੀ ਕੋਲ ਬਹੁਮਤ ਨਹੀਂ ਸੀ, ਉਹਨਾਂ ਨਾਲ 4-5 ਟੁੱਟ ਕੇ ਜੁੜ ਗਏ ਦੂਜੀਆਂ ਪਾਰਟੀਆਂ ਚੋਂ ਸ਼ਾਇਦ ਉਹ ਕੱਲ੍ਹ ਉੱਥੇ ਆਪਣਾ ਕੰਮ ਪੂਰਾ ਕਰ ਜਾਣ, ਪਰ ਜਿਹੜਾ ਜਨਾਜ਼ਾ ਇਹਨਾਂ ਨੇ ਕੱਲ੍ਹ ਉੱਥੇ ਕੱਢਿਆ ਅੰਮ੍ਰਿਤਸਰ ਦੇ ਵਿੱਚ, ਉਹ ਤਾਂ ਲੋਕਤੰਤਰ ਨਹੀਂ ਕਹਿ ਸਕਦੇ ਉਹਨੂੰ, ਉਹਨੂੰ ਤਾਂ ਆਪਾਂ ਜੋਕਤੰਤਰ ਜਾਂ ਠੋਕਤੰਤਰ ਕਹਿ ਸਕਦੇ ਹਾਂ ਕਿ ਦੂਜਿਆਂ ਨੂੰ ਠੋਕਤਾ ਜੀ।
ਜੀ। ਢਿੱਲੋਂ ਸਾਹਿਬ, ਉਧਰ ਗੱਲ ਕੀਤੀ ਜਾਵੇ ਤਾਂ ਪ੍ਰਯਾਗਰਾਜ ਦੇ ਵਿੱਚ ਮਹਾਕੁੰਭ ਚੱਲ ਰਿਹਾ ਹੈ, ਜਿੱਥੇ ਲੋਕ ਵਿਦੇਸ਼ ਵਿਦੇਸ਼ ਤੋਂ ਸ਼ਾਹੀ ਇਸ਼ਨਾਨ ਦੇ ਲਈ ਆ ਰਹੇ ਨੇ। ਇਸ ਵਿਚਾਲੇ ਅੱਜ ਤੜਕੇ ਖਬਰ ਇਹ ਆਈ ਹੈ ਕਿ ਸ਼ਾਹੀ ਇਸ਼ਨਾਨ ਵੇਲੇ ਸਵੇਰੇ ਲੋਕਾਂ ਦੇ ਵਿੱਚ ਭਗਦੜ ਮਚ ਗਈ, ਜਿਹਦੇ ਵਿੱਚ ਖਬਰ ਇਹ ਵੀ ਹੈ ਕਿ 20 ਤੋਂ ਜ਼ਿਆਦਾ ਮੌਤਾਂ ਵੀ ਹੋ ਚੁੱਕੀਆਂ ਨੇ। ਇਸ ਬਾਰੇ ਤੁਹਾਡਾ ਕੀ ਕਹਿਣਾ ਹੈ?
ਦੇਖੋ, ਇਹ ਪਹਿਲੀ ਵਾਰ ਨਹੀਂ ਹੈ, ਪਹਿਲਾਂ ਵੀ ਬਹੁਤ ਸਾਰੇ ਥਾਵਾਂ ਤੇ ਇਸ ਤਰ੍ਹਾਂ ਦੀਆਂ ਭਗਦੜ ਹੁੰਦੀਆਂ ਨੇ
ਜੀ,
ਨੁਕਸਾਨ ਹੁੰਦੇ ਨੇ। ਆਪਾਂ ਥੋੜ੍ਹਾ ਜਿਹਾ ਅੱਗੇ ਜਾਈਏ, ਜਿਹੜੀ ਉਧਰ ਜੰਮੂ ਕਸ਼ਮੀਰ ਦੇ ਵਿੱਚ ਬਰਫਾਨੀ ਬਾਬਾ ਜੀ
ਜੀ
ਉਹ ਯਾਤਰਾ ਜਿਹੜੀ ਹੁੰਦੀ ਹੈ, ਉਹਦੇ ਵਿੱਚ ਬਹੁਤ ਸਖਤ ਪ੍ਰਬੰਧ ਹੁੰਦੇ ਨੇ।
ਬਿਲਕੁਲ।
ਉਸ ਤਰੀਕੇ ਨਾਲ ਉੱਥੇ ਭੇਜਿਆ ਜਾਂਦਾ ਹੈ ਜਿੰਨੀ ਕੁ ਉਹਦੀ ਕਪੈਸਿਟੀ ਹੈ
ਜੀ।
ਹੁਣ ਇੱਥੇ ਇਹਨਾਂ ਨੇ ਪਤਾ ਨਹੀਂ ਕਰੋੜਾਂ 'ਚ ਇਹਨਾਂ ਦਾ ਦਾਅਵਾ ਹੈ ਕਿ ਕਰੋੜਾਂ ਸ਼ਰਧਾਲੂ ਆ ਗਏ, ਕਰੋੜਾਂ ਨੂੰ ਸਾਂਭਣ ਵਾਸਤੇ ਉੱਥੇ ਕੁਝ ਹੈ? ਪਹਿਲਾਂ ਤਾਂ ਗਰਮੀ ਦਾ ਮੌਸਮ ਹੁੰਦਾ ਹੈ, ਜਿਹੜੀ ਉਹ ਜੰਮੂ ਕਸ਼ਮੀਰ ਵਾਲੀ ਯਾਤਰਾ ਹੈ ਬਾਬਾ ਬਰਫਾਨੀ ਵਾਲੀ ਉੱਥੇ ਤਾਂ ਬਕਾਇਦਾ ਤੰਬੂ ਲੱਗਦੇ ਹੈ।
ਜੀ, ਬਿਲਕੁਲ।
ਲੋਕ ਕਈ ਵਾਰ ਤਾਪਮਾਨ ਮਾਈਨਸ 'ਚ ਵੀ ਚਲਾ ਜਾਂਦਾ ਹੈ ਤੇ ਅੱਜ ਕੱਲ੍ਹ ਠੰਡ ਇੱਥੇ ਵੀ ਹੈ।
ਜੀ ਜੀ ਬਿਲਕੁਲ ਬਿਲਕੁਲ।
ਜੇ ਗਰਮੀ ਹੋਵੇ ਤਾਂ ਲੋਕ ਬਾਹਰ ਤੰਬੂ ਲਾ ਕੇ ਵੀ ਪੈ ਜਾਂਦੇ ਆ। ਜਿੰਨਾ ਲੋਕਾਂ ਦਾ ਇੱਕ ਆ ਗਿਆ ਕਿ ਉਹ ਜਿਹੜਾ ਮੇਨ ਮੰਚ ਹੈ ਨਾ, ਵੀ ਡੁਬਕੀ ਉੱਥੇ ਜਾ ਕੇ ਲਾਉਣੀ ਹੈ, ਜਦ ਕਿ ਅੱਜ ਜੋਗੀ ਆਦਿੱਤਿਆਨਾਥ ਆਪਣੇ ਲੋਕਾਂ ਨਾਲ ਸੰਬੋਧਨ ਦੇ ਵਿੱਚ ਇਹ ਕਹਿ ਰਹੇ ਸਨ ਕਿ ਭਾਈ ਸਾਹਿਬ, ਜਿਹੜੇ ਜਿਹੜੇ ਤੱਟ ਤੇ ਤੁਹਾਨੂੰ ਟਾਈਮ ਮਿਲਦਾ ਉੱਥੇ ਤੁਸੀਂ ਡੁਬਕੀ ਲਾ ਲਓ। ਇਹ ਸਾਰੇ ਪ੍ਰਬੰਧ ਪਹਿਲਾਂ ਕਿਉਂ ਨਾ ਦੇਖੇ ਗਏ? ਜਦੋਂ ਲੋਕ ਉੱਥੇ ਐਡੇ ਵੱਡੇ ਪੱਧਰ ਤੇ ਆ ਰਹੇ ਸੀ ਤਾਂ ਨਵੀਂ ਆਉਣ ਵਾਲੀ ਜਨਤਾ ਨੂੰ ਰੋਕ ਦਿੰਦੇ ਕਿ ਪਹਿਲਾਂ ਇਹਨਾਂ ਨੂੰ ਨਿਕਲ ਜਾਣ ਦਿਓ, ਥਾਂ ਹੋ ਜਾਏਗਾ ਫਿਰ ਤੁਹਾਨੂੰ ਲੈ ਆਵਾਂਗੇ।
ਬਿਲਕੁਲ।
ਇਸ ਤਰ੍ਹਾਂ ਦਾ ਕੋਈ ਪ੍ਰਬੰਧ ਕੀਤਾ? ਜਿੰਨੇ ਆਏ ਆਈ ਚੱਲੋ, ਆਈ ਚੱਲੋ। ਉੱਥੇ ਭਗਦੜ ਮੱਚ ਗਈ, 2 ਦਰਜਨ ਦੇ ਲਗਭਗ ਮੌਤਾਂ ਦੱਸੀਆਂ ਜਾਂਦੀਆਂ ਨੇ, ਕਈ ਸੱਟਾਂ ਬਹੁਤ ਦੇ ਵੱਜੀਆਂ ਨੇ, ਕਈ ਪਰਿਵਾਰਾਂ ਦੇ ਪਰਿਵਾਰ ਵਿਛੜ ਗਏ ਜਿਹੜੇ ਮਿਲ ਨਹੀਂ ਰਹੇ ਇੱਕ ਦੂਜੇ ਨੂੰ
ਜੀ।
ਇਹ ਤਾਂ ਕਹਿੰਦੇ ਕਰੋੜਾਂ ਆ ਗਏ, ਜਿੱਥੇ ਬੰਦਾ 25-30 ਹਜ਼ਾਰ ਹੋ ਜੇ ਬੰਦਾ ਤਾਂ ਉੱਥੇ ਨਹੀਂ ਲੱਭਦਾ।
ਜੀ ਜੀ।
ਸੋ ਮੇਰਾ ਖਿਆਲ ਹੈ ਕਿ ਇਹਦੇ ਵਿੱਚ ਜਿਹੜਾ ਪ੍ਰਬੰਧ ਸੀ ਉਹ ਉੱਥੋਂ ਦੀ ਸਰਕਾਰ ਉਵੇਂ ਯੂਪੀ ਦੀ ਕਰ ਨਹੀਂ ਸਕੀ ਜਿਵੇਂ ਹੋਣੇ ਚਾਹੀਦੇ ਸੀ। ਤੁਸੀਂ ਅਲਾਉ ਕਰਦੇ ਕਿ ਇੰਨੇ ਬੰਦੇ ਆਉਣਗੇ, ਇਹਨਾਂ ਦੀ ਰਜਿਸਟ੍ਰੇਸ਼ਨ ਹੋਵੇਗੀ, ਰਜਿਸਟ੍ਰੇਸ਼ਨ 2 ਮਹੀਨੇ ਪਹਿਲਾਂ ਸ਼ੁਰੂ ਕਰ ਲੈਂਦੇ ਔਰ ਲੋਕਾਂ ਨੂੰ ਨੰਬਰਿੰਗ ਕਰਾ ਦਿੰਦੇ ਵੀ ਪਹਿਲੇ ਦਿਨ 50,000 ਬੰਦਾ ਆ ਜਾਓ, ਫਿਰ 50,000 ਆ ਜਾਓ, ਫਿਰ 50,000 ਆ ਜਾਓ।
ਬਿਲਕੁਲ।
ਜੇ ਇਸ ਤਰੀਕੇ ਨਾਲ ਸੱਦੇ ਜਾਂਦੇ ਤਾਂ ਮੈਂ ਸਮਝਦਾ, ਪਰ ਜਦੋਂ ਲੋਕ ਐਡੀ ਵੱਡੀ ਗਿਣਤੀ 'ਚ ਆ ਜਾਣ ਉਹਨਾਂ ਵਾਸਤੇ ਨਿੱਕੇ ਮੋਟੇ ਥਾਂ ਫਿਰ ਸਭ ਖਤਮ ਹੋ ਜਾਂਦੇ ਨੇ। ਮੇਰਾ ਖਿਆਲ ਕਿ ਇਹਦੇ ਅਗਾਊਂ ਪ੍ਰਬੰਧਾਂ ਵਾਸਤੇ ਉੱਦਾਂ ਤਰ੍ਹਾਂ ਦੀ ਵਿਉਂਤਬੰਦੀ ਨਹੀਂ ਹੋਈ ਜਿਵੇਂ ਕੀਤੀ ਜਾਣੀ ਚਾਹੀਦੀ ਸੀ।
ਬਿਲਕੁਲ ਢਿੱਲੋਂ ਸਾਹਿਬ, ਤੁਸੀਂ ਜੋ ਗੱਲ ਕਹੀ ਸਹੀ ਹੈ। ਉਧਰ ਆਪਾਂ ਗੱਲ ਕਰੀਏ ਚੋਣਾਂ ਦੀ, ਮੁੜ ਤੋਂ ਰਾਹੁਲ ਗਾਂਧੀ ਨੇ ਇੱਕ ਰੈਲੀ ਨੂੰ ਸੰਬੋਧਨ ਕੀਤਾ ਹੈ, ਜਿਸ ਦੇ ਵਿੱਚ ਉਹਨਾਂ ਨੇ ਕਿਹਾ ਹੈ ਕਿ ਆਪਣੇ ਦੇਸ਼ ਦੇ ਅੰਦਰ ਵਿਚਾਰਧਾਰਕ ਜਿਹੜੀ ਹੈ ਲੜਾਈ ਲੜੀ ਜਾ ਰਹੀ ਹੈ।
ਦੇਖੋ, ਬਿਲਕੁਲ ਰਾਹੁਲ ਗਾਂਧੀ ਨੇ ਜਿਹੜੀ ਗੱਲ ਕਹੀ ਹੈ ਕਿ ਇੱਥੇ ਵਿਚਾਰਾਂ ਦਾ ਜਿਹੜਾ ਇੱਕ ਦੂਜੇ ਨਾਲ ਮੇਲ ਆ ਉਹ ਹੈ ਨਹੀਂ।
ਜੀ।
ਸਾਰੀਆਂ ਪਾਰਟੀਆਂ ਦੇ ਆਪੋ ਆਪਣੇ ਵਿਚਾਰ ਨੇ। ਕਾਂਗਰਸ ਪਾਰਟੀ ਆਪਣੇ ਆਪ ਨੂੰ ਸੈਕੂਲਰ ਕਹਾਉਂਦੀ ਹੈ, ਧਰਮ ਨਿਰਪੱਖ ਪਾਰਟੀ ਹੈ।
ਬਿਲਕੁਲ।
ਉਹ ਦੋਸ਼ ਲਾਉਂਦੀ ਹੈ ਭਾਰਤੀ ਜਨਤਾ ਪਾਰਟੀ ਤੇ ਕਿ ਇਹ ਤਾਂ ਫਿਰਕਾ ਪ੍ਰਸਤੀ ਦੀ ਪਾਰਟੀ ਹੈ, ਲੋਕਾਂ ਨੂੰ ਜਾਤਾਂ 'ਚ, ਧਰਮਾਂ 'ਚ, ਪਤਾ ਨਹੀਂ ਕਿਹਦੇ ਕਿਹਦੇ ਵਿੱਚ ਲੜਾਇਆ ਜਾ ਰਿਹਾ ਹੈ। ਸੋ ਜਿਵੇਂ ਜਿਵੇਂ ਇਹ ਪਾਰਟੀਆਂ ਉੱਥੇ ਪ੍ਰਚਾਰ ਕਰ ਰਹੀਆਂ ਨੇ, ਰਾਹੁਲ ਗਾਂਧੀ ਵੀ ਤਾਂ ਸੰਬੋਧਨ ਕਰ ਰਿਹਾ ਸੀ, ਅੱਜ ਪ੍ਰਧਾਨ ਮੰਤਰੀ ਸਾਹਿਬ ਨੇ ਵੀ ਇੱਕ ਵੱਡੀ ਰੈਲੀ ਨੂੰ ਸੰਬੋਧਨ ਕੀਤਾ। ਏਜੰਡੇ ਘੱਟ ਨੇ, ਇੱਕ ਦੂਜੇ ਨੂੰ ਛੱਜ 'ਚ ਪਾ ਕੇ ਛੰਡਣਾ ਜ਼ਿਆਦਾ ਹੈ। ਮੇਰਾ ਖਿਆਲ ਇਹ ਸਾਰੀਆਂ ਚੀਜ਼ਾਂ ਤੋਂ ਬਚਣ ਦੀ ਜ਼ਰੂਰਤ ਹੈ। ਕੋਸ਼ਿਸ਼ ਕਰੋ ਦੋਸਤੋ, ਇਹ ਮੁਲਕ ਨੂੰ ਅੱਗੇ ਕਿਵੇਂ ਲੈ ਕੇ ਜਾਣਾ। ਹੁਣ ਤੱਕ ਤੁਸੀਂ ਇੱਕ ਦੂਜੇ ਨੂੰ ਨੀਵਾਂ ਦਿਖਾਉਣ ਤੇ ਲੱਗੇ ਹੋਏ ਹੋ, ਜਿਹਦਾ ਨਾ ਤਾਂ ਮੁਲਕ ਦਾ ਕੋਈ ਸਬਰ ਹੈ। ਨਾਰੇ ਵੱਖਰੇ ਵੱਖਰੇ ਦੇ ਦੇਣਗੇ। ਪਹਿਲੀ ਵਾਰ ਆ ਗਿਆ ਸ਼ਾਈਨਿੰਗ ਇੰਡੀਆ, ਦੂਜੀ ਵਾਰ ਆ ਗਿਆ ਕੋਈ ਹੋਰ, ਤੀਜੀ ਵਾਰ ਆ ਗਿਆ ਅਸੀਂ ਤਾਂ ਜੀ ਵਿਸ਼ਵ ਗੁਰੂ ਬਣਨ ਜਾ ਰਹੇ ਹਾਂ।
ਜੀ।
ਆਹ ਵਿਸ਼ਵ ਗੁਰੂ ਹੈ ਜਿੱਥੇ ਆ ਤੁਹਾਡਾ ਮਹਾਕੁੰਭ ਦੇ ਵਿੱਚ ਪਤਾ ਨਹੀਂ ਕਿੰਨੇ ਕੁ ਲੋਕ ਦਰੜ ਕੇ ਮਰ ਗਏ।
ਬਿਲਕੁਲ।
ਇਹ ਵਿਸ਼ਵ ਗੁਰੂ ਦਾ ਸਥਾਨ ਹੈ।
ਜੀ ਜੀ।
ਸੋ ਜੇ ਵਿਸ਼ਵ ਗੁਰੂ ਬਣਨਾ ਤਾਂ ਵਿਸ਼ਵ ਗੁਰੂ ਵਰਗੇ ਕੁਝ ਜਿਹੜੇ ਪੁਆਇੰਟ ਆ ਉਹ ਲਿਆਉਣੇ ਪੈਣਗੇ, ਉਹਨਾਂ ਨੂੰ ਲੈ ਕੇ ਅੱਗੇ ਜਾਣਾ ਪਵੇਗਾ। ਇਹ ਵਿਸ਼ਵ ਗੁਰੂ ਗੱਲਾਂ ਨਾਲ ਨਹੀਂ ਬਣਨਾ, ਇਹ ਵਿਸ਼ਵ ਗੁਰੂ ਕੁਝ ਉਹਦੇ ਨਾਲ ਹੈ। ਰਾਹੁਲ ਗਾਂਧੀ ਨੇ ਪ੍ਰਧਾਨ ਮੰਤਰੀ ਸਾਹਿਬ ਤੇ ਜਿਹੜੇ ਇਲਜ਼ਾਮ ਲਾਏ ਨੇ, ਉਹ ਕਹਿੰਦੇ ਕਿ ਪ੍ਰਧਾਨ ਮੰਤਰੀ ਸਾਹਿਬ ਫੇਸ ਹੀ ਨਹੀਂ ਕਰਦੇ ਕਿਸੇ ਗੱਲ ਨੂੰ। ਸਵੇਰੇ ਕੁਝ ਕਹਿੰਦੇ ਆ, ਸ਼ਾਮ ਨੂੰ ਕੁਝ ਕਹਿੰਦੇ ਆ, ਫਿਰ ਕੁਝ ਕਹਿੰਦੇ ਆ, ਤੇ ਸਾਰੇ ਕੈਮਰੇ ਆਪਣੇ ਤੇ ਫੋਕਸ ਰੱਖਦੇ ਆ। ਤੁਸੀਂ ਦੇਖਿਓ, ਅਮਿਤ ਸ਼ਾਹ ਤੱਕ ਤਾਂ ਜਾਏ, ਜਦੋਂ ਡੁਬਕੀ ਨਰਿੰਦਰ Modi ਨੇ ਲਾਉਣੀ ਹੈ ਉਹਦੇ ਮੈਨੂੰ ਦਿਖਾ ਦਿਓ ਉੱਥੇ ਕਿੰਨੇ ਕੁ ਬੰਦੇ ਹੋਣਗੇ।
ਬਿਲਕੁਲ।
ਤੇ ਸਾਰੇ ਦੇ ਸਾਰੇ ਕੈਮਰੇ Modi ਸਾਹਿਬ ਤੇ ਫੋਕਸ ਹੋਣਗੇ ਪਹਿਲਾਂ ਦੀ ਤਰ੍ਹਾਂ। ਸੋ ਰਾਹੁਲ ਗਾਂਧੀ ਨੇ ਜਿਹੜੀ ਆ ਗੱਲਾਂ ਕੀਤੀਆਂ, ਉਧਰੋਂ ਕੇਜਰੀਵਾਲ ਸਾਹਿਬ, ਅਮਿਤ ਸ਼ਾਹ, ਪ੍ਰਧਾਨ ਮੰਤਰੀ, ਸਾਰੇ ਦਿੱਗਜ ਸਾਰੀਆਂ ਪਾਰਟੀਆਂ ਦੇ ਇੱਕ ਦੂਜੇ ਦੇ ਲਈ ਨੀਵਾਂ ਦਿਖਾਉਣ ਦਾ ਯਤਨ ਕੀਤਾ ਜਾ ਰਿਹਾ ਹੈ। ਕੋਈ ਪ੍ਰਾਪਤੀਆਂ ਬਾਰੇ ਜ਼ਿਆਦਾ ਦੱਸਣ ਦਾ ਜ਼ਰੂਰਤ ਹੀ ਨਹੀਂ ਸਮਝੀ ਜਾ ਰਹੀ।
ਜੀ।
ਬਿਲਕੁਲ ਢਿੱਲੋਂ ਸਾਹਿਬ, ਜੇਕਰ ਹੁਣ ਅਗਲੀ ਗੱਲ ਕੀਤੀ ਜਾਵੇ, ਪੰਜਾਬ ਦੇ ਵਿੱਚ ਪਰਾਲੀ ਨੂੰ ਲੈ ਕੇ ਕਾਫੀ ਸਖਤਾਈ ਵਰਤੀ ਜਾਂਦੀ ਹੈ। ਕਿਹਾ ਜਾਂਦਾ ਪੰਜਾਬ ਸਰਕਾਰ ਸਮੇਂ-ਸਮੇਂ ਤੇ ਕਿਸਾਨਾਂ ਨੂੰ ਕਹਿੰਦੀ ਰਹਿੰਦੀ ਹੈ, ਜਦਕਿ ਕਿਹਾ ਗਿਆ ਸੀ ਕਿ ਪਰਾਲੀ ਪੰਜਾਬ ਦੇ ਵਿੱਚ ਨਹੀਂ ਫੂਕੀ ਜਾਣੀ ਚਾਹੀਦੀ। ਇਸ ਵਿਚਾਲੇ ਹੁਣ ਪਰਾਲੀ ਨੂੰ ਲੈ ਕੇ ਫਿਰ ਤੋਂ ਨਵਾਂ ਸਿਸਟਮ ਜਾਰੀ ਹੋਇਆ, ਨਵੇਂ ਰੂਲਸ ਹੋ ਗਏ ਨੇ, ਜਿਸ ਨੂੰ ਲੈ ਕੇ ਕਿਹਾ ਜਾ ਰਿਹਾ ਕਿ ਚੈਕਿੰਗਾਂ ਵੀ ਕੀਤੀਆਂ ਜਾ ਰਹੀਆਂ ਨੇ। ਇਸ ਬਾਰੇ ਤੁਹਾਡਾ ਕੀ ਕਹਿਣਾ ਹੈ?
ਇਸ ਤਰ੍ਹਾਂ ਨਹੀਂ ਹੈਗਾ ਕੋਮਲ, ਪਰਾਲੀ ਹੈ।
ਜੀ।
ਪਰਾਲੀ ਜਿਹੜੀ ਹੈ ਉਹ ਝੋਨੇ ਦੇ ਵਕਤ ਆਉਂਦੀ ਹੈ ਜਿਹੜੀ ਕਣਕ ਦੇ ਵਕਤ ਆਉਂਦੀ ਹੈ, ਗੱਲ ਉਹੀ ਕੁਛ ਹੈ, ਪਰ ਉਹਨੂੰ ਨਾੜ ਕਹਿੰਦੇ ਨੇ।
ਜੀ। ਜੀ।
ਪਰਾਲੀ ਦੇ ਮਾਮਲੇ ਦੇ ਵਿੱਚ ਪਹਿਲਾਂ ਪੰਜਾਬ ਬਦਨਾਮ ਬਹੁਤ ਕੀਤਾ ਗਿਆ ਸੀ, ਕੋਈ ਸ਼ੱਕ ਨਹੀਂ।
ਬਿਲਕੁਲ।
ਕਿਸੇ ਵੇਲੇ ਇੱਥੇ 77,000 ਥਾਵਾਂ ਤੇ ਪਰਾਲੀ ਸਾੜੀ ਗਈ ਸੀ ਅੱਜ ਤੋਂ 3 ਸਾਲ ਪਹਿਲਾਂ।
ਜੀ।
ਇਹਦੇ ਵਿੱਚ ਗਿਣਤੀ ਘਟੀ, ਫਿਰ ਇਹ 30,000 ਤੇ ਆ ਗਈ, ਹੋਰ ਘਟੀ, ਇਸ ਵਾਰ ਮਸਾਂ ਹੀ ਇਹ 12-13,000 ਰਹਿ ਗਈ ਹੈ। ਜਿਹੜੇ ਲੇਟੈਸਟ ਅੰਕੜੇ ਆਏ ਨੇ ਹੁਣ, ਸਾਡੇ ਮੁਕਾਬਲੇ ਮਹਾਰਾਸ਼ਟਰ 'ਚ ਜ਼ਿਆਦਾ ਨਾ, ਮੱਧ ਪ੍ਰਦੇਸ਼ 'ਚ ਜ਼ਿਆਦਾ ਸੜਨ ਲੱਗ ਗਈ।
ਜੀ।
ਪਰ ਇਹਦੇ ਬਾਵਜੂਦ ਵੀ ਕਿ ਅਸੀਂ ਤਾਂ ਜ਼ੀਰੋ ਕਰਨਾ ਆਪਾਂ ਪਰਾਲੀ ਸੜਨ ਵਾਲਾ ਮਾਮਲਾ, ਉਸ ਕਰਕੇ ਕੇਂਦਰ ਦੀ ਇੱਕ ਟੀਮ ਆਈ ਵੀ ਆ ਪੰਜਾਬ 'ਚ, ਜਿਹੜੀ ਕਿਸਾਨਾਂ ਨਾਲ ਦੂਜਿਆਂ ਨਾਲ ਗੱਲ ਕਰ ਰਹੀ ਹੈ।
ਬਿਲਕੁਲ।
ਪੰਜਾਬ ਦੀਆਂ ਕਿਸਾਨ ਜਥੇਬੰਦੀਆਂ ਵੀ, ਪੰਜਾਬ ਦਾ ਕਿਸਾਨ ਵੀ ਇਸ ਗੱਲ ਦੀ ਮੰਗ ਕਰਦਾ ਹੈ ਕਿ ਤੁਸੀਂ ਪਰਾਲੀ ਦੇ ਬੰਦੋਬਸਤ ਵਾਸਤੇ ਸਾਨੂੰ ਮਦਦ ਕਰੋ।
ਜੀ।
ਪਰਾਲੀ ਦੀ ਜਿਹੜੀ ਮਸ਼ੀਨ ਚੱਲਦੀ ਆ, ਉਹਦੇ ਪਿੱਛੇ ਉਹ ਛੋਟੇ ਟਰੈਕਟਰ ਨਾਲ ਨਹੀਂ ਚੱਲਦੀ, ਉਹਦੇ ਵਾਸਤੇ ਹਾਈ ਪਾਵਰ ਟਰੈਕਟਰ ਚਾਹੀਦਾ ਹੈ, ਵੱਧ ਹਾਰਸ ਪਾਵਰ ਦਾ। ਇੱਕ ਤਾਂ ਉਹ ਗੱਲਾਂ ਬਾਤਾਂ ਨੇ। ਜਦੋਂ ਆਪ ਭਗਵੰਤ ਮਾਨ ਸਾਹਿਬ ਦੀ ਸਰਕਾਰ ਆਈ ਸੀ, ਇਹਨਾਂ ਨੇ ਕਹਿਤਾ ਸੀ ਕੇਂਦਰ ਨੂੰ ਕਿ 1500 ਰੁਪਇਆ ਤੁਸੀਂ ਦੇ ਦਿਓ, 500 ਪੰਜਾਬ ਸਰਕਾਰ ਦੇ, 500 ਕੇਜਰੀਵਾਲ ਨੇ ਮੰਨ ਲਿਆ ਕਿ ਮੈਂ ਦਿਆਂਗਾ, 2500 ਰੁਪਇਆ ਕਿਸਾਨ ਨੂੰ ਦੇ ਦਿਓ ਤੇ ਕਿਸਾਨ ਪਰਾਲੀ ਸਾੜਨੋਂ ਹਟ ਜਾਊਗਾ।
ਜੀ।
ਕਈ ਥਾਵਾਂ ਦੇ ਉੱਤੇ ਇਹ ਪਰਾਲੀ ਦੇ ਮਾਮਲੇ ਦੇ ਵਿੱਚ ਕਿਸਾਨ ਵੀ ਜ਼ਿੰਮੇਵਾਰ ਨੇ।
ਜੀ।
ਇੱਥੇ ਇੱਕ SMS system ਆਉਂਦਾ ਹੈ, ਸਟਰਾ ਮੈਨੇਜਮੈਂਟ ਸਿਸਟਮ, ਪਰਾਲੀ ਪ੍ਰਬੰਧਨ ਪ੍ਰਣਾਲੀ।
ਜੀ।
ਉਹ ਤਕਰੀਬਨ 300 ਰੁਪਿਆ ਜਾਂ 200-250 ਰੁਪਿਆ ਵੱਧ ਲੈਂਦੇ ਆ। ਮਾਨ ਸਾਹਿਬ, ਜਿੱਥੇ ਤੁਸੀਂ 500 ਰੁਪਿਆ ਦੇਣਾ ਚਾਹੁੰਦੇ ਹੋ, ਜਿਹੜਾ ਉਹ ਮਸ਼ੀਨ ਵਾਲਾ 200-250 ਰੁਪਿਆ ਵੱਧ ਲੈਂਦੇ ਨੇ ਕੰਬਾਈਨਾਂ ਵਾਲੇ, ਉਹੀ ਦੇ ਦਿਓ, ਉਹ ਤਾਂ 500 ਵੀ ਨਹੀਂ ਬਣਦਾ। ਤੇ ਪਰਾਲੀ ਦੀਆਂ ਮਸ਼ੀਨਾਂ ਕੰਬਾਈਨ ਵਾਲਿਆਂ ਨੂੰ ਪੈਸੇ ਮਿਲ ਜਾਣਗੇ, ਜਿਹੜਾ ਐਕਚੁਅਲ ਰੇਟ ਆ ਉਹ ਕਿਸਾਨ ਦੇ ਦੇਗਾ ਤੇ ਇਹ ਮਸਲਾ ਹੱਲ ਹੋ ਜਾਏਗਾ। ਪਰ ਉਧਰ ਜਾਣਾ ਨਹੀਂ।
ਜੀ।
ਇਹ ਆਏ ਨੇ, ਇਹ ਗੇੜਾ ਦੇ ਗਏ ਭਲਵਾਨੀ। ਜੇ ਕੇਂਦਰ ਵਾਲਿਆਂ ਨੇ ਇੱਥੇ ਟੀਮ ਭੇਜਣੀ ਸੀ, ਅਕਤੂਬਰ 'ਚ ਭੇਜਦੇ, ਜਦੋਂ ਇੱਥੇ ਪਰਾਲੀ ਸਾੜੀ ਜਾ ਰਹੀ ਸੀ ਅਕਤੂਬਰ ਨਵੰਬਰ 'ਚ, ਪਰ ਉਹ ਨਹੀਂ ਆਏ। ਹੁਣ ਆਏ ਨੇ, ਆਉਣ ਵਾਲਾ ਜਿਹੜਾ ਪਰਾਲੀ ਦਾ ਸੀਜ਼ਨ ਉਹ ਕਿਹੋ ਜਿਹਾ ਰਹੇਗਾ। ਇਹਨਾਂ ਮੁਤਾਬਕ ਤਾਂ ਇਹ ਹੈ ਕਿ ਪੰਜਾਬ ਦੇ ਵਿੱਚ ਜ਼ੀਰੋ ਸਿਸਟਮ ਤੇ ਲਿਆਉਣ ਨੂੰ ਫਿਰਦੇ ਆ ਜੀ।
ਜੀ ਢਿੱਲੋਂ ਸਾਹਿਬ, ਅੱਜ ਸਾਡੀ ਖਬਰਾਂ ਦੇ ਵਿੱਚ ਵਧੇਰੀ ਜਾਣਕਾਰੀ ਸਾਂਝੀ ਕਰਨ ਲਈ ਤੁਹਾਡਾ ਬਹੁਤ-ਬਹੁਤ ਧੰਨਵਾਦ।
ਸ਼ੁਕਰੀਆ, ਮਿਹਰਬਾਨੀ।
ਦਰਸ਼ਕੋ, ਅੱਜ ਫਿਲਹਾਲ ਇੰਨਾ ਹੀ, ਜਲਦ ਮਿਲਾਂਗੇ ਕੱਲ੍ਹ ਨਵੀਆਂ ਤੇ ਤਾਜ਼ੀਆਂ ਖਬਰਾਂ ਦੇ ਨਾਲ। ਹੁਣ ਮੈਨੂੰ ਦਿਓ ਇਜਾਜ਼ਤ, ਧੰਨਵਾਦ।